ਅੰਮੀ, ਮੈਨੂੰ ਸਵੇਰ ਦੇ ਚੱਕਰ ਜਿਹੇ ਆਈ ਜਾਂਦੇ ਆ।
ਨੀ ਤੂੰ ਕੀ ਨਵਾਂ ਡਰਾਮਾ ਫੜਿਆ ਰੋਜ਼ ਦਾ? ਕੀ ਤੈਨੂੰ ਮੌਤ ਪਈ ਐ? ਮੇਰੀ ਗੱਲ ਸੁਣ ਲੈ, ਨਿਆਣਾ ਹੋਣ ਵਾਲਾ ਤੇਰੇ ਤੇ ਮੁੰਡਾ ਹੀ ਚਾਹੀਦਾ ਮੈਨੂੰ, ਜੇ ਕੁੜੀ ਹੋਗੀ ਨਾ ਸਾਬ ਲਾ ਲਈ ਆਪਦਾ।
ਉਹ ਤਗੜੀ ਐ ਭੂਆ?
ਆ ਵੇ ਚੀਨਿਆ, ਹੋਰ ਸੁਣਾ, ਸਾਰੇ ਠੀਕ ਠਾਕ ਐ?
ਹਾਂ ਹਾਂ, ਸਭ ਠੀਕ ਠਾਕ। ਬੇਗੋ ਨਹੀਂ ਦਿਖਦੀ ਕਿਤੇ।
ਪਈ ਹੋਣੀ ਆ ਅੰਦਰ। ਹੋਰ ਕਿਵੇਂ ਆਉਣਾ ਹੋਇਆ?
ਉਹ ਜਿਹੜੀ ਆਪਣੀ ਗੱਲ ਹੋਈ ਸੀ, ਉਹ ਤਾਂ ਪੂਰੀ ਕਰ ਦਿੰਦੇ।
ਉਹ ਵੀ ਕਰਾਂਗੇ।
ਉਹ ਹੋਰ ਬੇਗੋ, ਠੀਕ ਐ?
ਕਦੋਂ ਆਇਆ ਸੀ ਚਾਚਾ?
ਬਸ ਹੁਣੇ ਹੀ ਆਇਆ।
ਮੇਰੀ ਗੱਲ ਸੁਣ ਕੇ ਜਾਈਂ ਹਾਂ ਉਰੇ ਆ ਕੇ। ਚਾਚਾ, ਇਹ ਕਿਹੜੇ ਕਰਮਾਂ ਦਾ ਵੈਰ ਕਮਾਇਆ ਤੂੰ ਮੇਰੇ ਨਾਲ?
ਕੀ ਗੱਲ ਹੋ ਗਈ ਬੇਗੋ?
ਕੀ ਨਹੀਂ ਹੋਣ ਡਿਆ ਮੇਰੇ ਨਾਲ? ਮੈਂ ਤਾਂ ਪਹਿਲਾਂ ਹੀ ਮਾਪਿਆਂ ਤੋਂ ਬਹੁਤ ਦੁਖੀ ਸੀ, ਤੂੰ ਸਹੁਰੇ ਵੀ ਕਿਹੋ ਜਿਹੇ ਲੱਭਤੇ।
ਸਹੁਰੇ ਤਾਂ ਇਹੋ ਜਿਹੇ ਹੀ ਹੁੰਦੇ ਐ। ਕੋਈ ਨਾ, ਹੌਸਲਾ ਰੱਖ, ਸਭ ਠੀਕ ਹੋ ਜੂ।